ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ SANDHU COOKING channel ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਬੋਲੋ ਮੰਮੀ ਕੀ?
ਲਸਣ ਦਾ ਅਚਾਰ।
ਲਸਣ।
ਸਰਦੀ ਦਾ ਮੌਸਮ ਆ ਗਿਆ, ਸਰਦੀ ਦੇ ਵਿੱਚ ਲਸਣ ਦੇ ਅਚਾਰ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ, ਕਿਉਂਕਿ ਇਹਦੀ ਤਸੀਰ ਗਰਮ ਹੁੰਦੀ ਹੈ ਨਾ, ਬਹੁਤ ਜ਼ਿਆਦਾ ਵਧੀਆ, ਬਹੁਤ।
ਅੱਛਾ।
ਤੇ ਆਪਾਂ ਨਾ ਦੋ ਪਾਈਆ ਥੋਮ ਲੈ ਲਿਆ, ਲਸਣ।
ਪਾਈਆ ਥੋਮ ਘਰ ਦਾ ਆਪਣਾ ਜਿਹੜਾ?
ਘਰ ਦਾ ਆਪਣਾ ਹੀ, ਹਾਂਜੀ। ਤੇ ਇਹਨੂੰ ਆਪਾਂ ਨੂੰ ਛਿੱਲਣਾ ਵਾ, ਇਹਨੂੰ ਛਿੱਲਣ ਦੇ ਵੀ ਦੋ ਤਿੰਨ ਤਰੀਕੇ ਆ ਨਾ।
ਅੱਛਾ।
ਵੀ ਆਪਾਂ ਗਰਮ ਪਾਣੀ 'ਚ ਵੀ ਇੱਕ ਵਾਰ ਪਾ ਕੇ ਤੇ ਛੇਤੀ ਛਿੱਲਿਆ ਜਾਂਦਾ।
ਅੱਛਾ।
ਤੇ ਜੇ ਆਪਾਂ ਤੇਲ ਲਾ ਕੇ ਥੋੜ੍ਹਾ ਜਿਹਾ ਇਹਨੂੰ ਅੱਡ ਅੱਡ ਇਸ ਤਰ੍ਹਾਂ ਗੰਢੀਆਂ ਕਰਕੇ ਮਾੜਾ ਮਾੜਾ ਤੇਲ ਲਾ ਲਈਏ ਇਸ ਤਰ੍ਹਾਂ, ਫਿਰ ਵੀ ਸੌਖਾ ਛਿੱਲਿਆ ਜਾਂਦਾ। ਆਪਾਂ ਦੋ ਤਰੀਕੇ, ਕਿਸੇ ਤਰੀਕੇ ਨਾਲ ਆਪਾਂ ਹਾਂ, ਆਪਾਂ ਸਿੰਪਲ ਤਰੀਕੇ ਨਾਲ ਛਿੱਲਦੇ, ਇਸ ਤਰ੍ਹਾਂ ਹੀ ਲਾਹ ਕੇ ਮਿੰਟੋ ਮਿੰਟੀ ਥੱਲੇ ਥੋਮ ਮੋਟਾ, ਬਹੁਤ ਵਧੀਆ ਥੋਮ ਘਰ ਦਾ, ਬਹੁਤ ਵਧੀਆ, ਮਿੰਟੋ ਮਿੰਟੀ ਇਸ ਤਰ੍ਹਾਂ ਛਿੱਲਿਆ ਜਾਣਾ।
ਛਿੱਲਣਾ ਮਤਲਬ।
ਇਸ ਤਰ੍ਹਾਂ ਛਿੱਲ ਛਿੱਲ ਕੇ ਆਪਾਂ ਇਸ ਤਰ੍ਹਾਂ ਸਾਰਾ ਨੂੰ ਰੱਖ ਲੈਂਦੇ, ਬਸ ਇਸ ਤਰ੍ਹਾਂ ਕਰਕੇ ਬਹੁਤ ਵਧੀਆ ਆਪਾਂ ਸਾਰਾ ਥੋਮ।
ਮਤਲਬ ਕਿ ਦੋ ਤਰੀਕੇ ਆ, ਦੋਵਾਂ ਤੁਹਾਨੂੰ ਜਿਹੜਾ ਚੰਗਾ ਲੱਗਦਾ ਨਾ।
ਦੋ ਨਹੀਂ, ਤਿੰਨ ਤਰੀਕੇ ਆ। ਤੇਲ ਲਾ ਕੇ ਵੀ ਆਪਾਂ ਬਹੁਤ ਛੇਤੀ ਛਿੱਲਾਂ ਲਹਿ ਜਾਂਦੀਆਂ, ਲਾਹੁਣੀਆਂ ਤੇ ਹੱਥਾਂ ਨਾਲ ਹੀ ਪੈਣੀਆਂ, ਗਰਮ ਪਾਣੀ 'ਚ ਪਾ ਕੇ ਵੀ ਹੱਥਾਂ ਨਾਲ ਲਾਹੁਣੀਆਂ ਪੈਣੀਆਂ।
ਮਤਲਬ ਲਾਹੁਣੀਆਂ ਹੱਥਾਂ ਨਾਲ ਪੈਣੀਆਂ, ਗਰਮ ਪਾਣੀ ਨਾਲ ਛੇਤੀ ਲਹਿ ਜਾਂਦੀਆਂ, ਤੇ ਇਸ ਤਰ੍ਹਾਂ ਵੀ ਛੇਤੀ ਲਹਿ ਜਾਂਦੀਆਂ ਵਾ।
ਛੇਤੀ ਮਿੰਟੋ ਮਿੰਟੀ।
ਤੇ ਪਾਈਆ ਥੋਮ ਆ, ਇਹ ਸਾਰਾ ਆਪਾਂ ਛਿੱਲ ਕੇ ਤੇ ਤੁਹਾਨੂੰ ਫਿਰ ਦਿਖਾਉਂਦੇ ਆ।
ਬਸ ਇਸ ਤਰ੍ਹਾਂ ਛਿੱਲ ਆਪਾਂ ਮਿੰਟੋ ਮਿੰਟੀ ਛਿੱਲ ਕੇ ਸਾਰਾ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਲਾਹ ਲੈਣਾ ਆ ਜਿਹੜਾ ਬਸ ਆਹ ਪਾਰਟ ਵਾਲਾ ਉਤਲਾ ਆਪਾਂ ਹਿੱਸਾ ਇਸ ਤਰ੍ਹਾਂ ਮਿੰਟੋ ਮਿੰਟੀ ਪੂਰੀ ਛਿੱਲ ਲਹਿ ਜਾਂਦੀ ਆ, ਦੇਖੋ।
ਠੀਕ ਹੈ ਜੀ। ਹੁਣ ਉਹ ਸਾਰਾ ਆਪਾਂ ਥੋਮ ਪਹਿਲਾਂ ਛਿੱਲਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ।
ਹਾਂਜੀ, ਬਸ ਛਿੱਲ ਲਿਆ ਇਸ ਤਰ੍ਹਾਂ ਹੱਥ ਦੇ ਨਾਲ ਹੀ ਆਪਾਂ ਸਾਰਾ।
ਲਓ ਜੀ, ਸਾਰਾ ਥੋਮ ਜਿਹੜਾ ਆਪਾਂ ਛਿੱਲ ਲਿਆ, ਪਾਈਆ ਦਾ ਪਾਈਆ ਥੋਮ ਸਾਰਾ ਛਿੱਲ ਕੇ।
ਜੇ ਕੋਈ ਮਾੜੀ ਮੋਟਾ ਵੀ ਇਸ ਤਰ੍ਹਾਂ ਦੀ ਕੋਈ ਹੋਵੇ ਦਾਗ, ਉਹ ਲਾਹ ਦੇਣਾ। ਇਸ ਤਰ੍ਹਾਂ ਅਚਾਰ ਜਿਹੜਾ ਨਾ ਬਹੁਤ ਖਰਾਬ, ਛੇਤੀ ਖਰਾਬ ਹੁੰਦਾ, ਦੇਖੋ।
ਮਤਲਬ ਸਾਰਾ ਸਾਫ਼ ਸਾਫ਼ ਰੱਖਣਾ ਵਾ, ਕੋਈ ਦਾਗੀ ਦੁਗੀ ਨਹੀਂ ਰੱਖਣਾ ਵਿੱਚ, ਹੈ ਨਾ?
ਬਸ ਕੋਈ ਨਹੀਂ ਚਾਹੀਦਾ। ਉਤਲੀ ਵਾਲਾ ਪਾਰਟ ਆ ਜਿਹੜਾ, ਇਹ ਵੀ ਆਪਾਂ ਇਸ ਤਰ੍ਹਾਂ ਉਤਾਰ ਦੇਣਾ।
ਠੀਕ ਹੈ।
ਬਸ ਕੁਛ ਨਹੀਂ ਇਹਨੂੰ ਕਰਨਾ। ਹੁਣ ਇਹਦੇ ਲਈ ਆਪਾਂ ਨਾ ਜੋ ਇਹਦੇ ਵਿੱਚ ਮਸਾਲੇ ਪੈਣੇ, ਉਹ ਆਪਾਂ ਦੱਸਦੇ ਵੀ ਕੀ ਕੀ ਪੈਣੇ ਆ ਲਸਣ ਦੇ ਅਚਾਰ ਵਿੱਚ।
ਹੈਂ?
ਅੱਧਾ ਇੱਕ ਚਮਚਾ ਹਲਦੀ ਦਾ।
ਇੱਕ ਚਮਚਾ ਹਲਦੀ ਦਾ, ਅੱਛਾ।
ਇਹ ਚਿੱਟਾ ਲੂਣ।
ਇੱਕ ਚਮਚਾ ਚਿੱਟਾ ਲੂਣ।
ਅੱਧਾ ਚਮਚ ਕਾਲਾ ਲੂਣ।
ਅੱਧਾ ਚਮਚਾ ਕਾਲਾ ਲੂਣ, ਠੀਕ ਹੈ।
ਤੇ ਇੱਕ ਚਮਚਾ ਦੇਗੀ ਮਿਰਚ ਲਾਲ, ਜਿਹਨੂੰ ਕਸ਼ਮੀਰੀ ਮਿਰਚ ਕਹਿ ਦਿੰਦੇ ਆ।
ਇੱਕ ਚਮਚਾ ਦੇਗੀ ਮਿਰਚ, ਹਾਂ। ਥੋੜ੍ਹੀ ਜਿਹੀ ਇੱਕ ਚਮਚਾ ਜਵੈਣ।
ਜਵੈਣ। ਤੇ ਆਹ ਪਾ ਕੇ ਨਾ ਮੇਥਰੇ, ਮੇਥਰੀ ਤੇ ਪਾ ਕੇ ਸੌਂਫ ਤੇ ਆਪਾਂ ਨਾ ਦਰਦਰਾ ਜਿਹਾ ਪੀਸ ਲਈ ਸੀ।
ਅੱਛਾ, ਅੱਛਾ।
ਤੇ ਆਹ ਆਮਚੂਰ ਪਾਊਡਰ, ਇਹਦੇ ਨਾਲ ਖੱਟ ਮਿੱਠਾ, ਇਹਦੇ ਨਾਲ ਨਾ ਚਟਪਟ ਜਿਹਾ ਅਚਾਰ ਬਣਦਾ। ਆਹ ਲਾਲ ਮਿਰਚ ਦਾ
ਪਾਊਡਰ।
ਲਾਲ ਮਿਰਚ।
ਲਾਲ ਮਿਰਚ ਲਾਲ ਮਿਰਚ ਪੀਸੀ ਹੋਈ।
ਪਾਊਡਰ ਨਹੀਂ, ਲਾਲ ਪੀਸੀ ਹੋਈ ਘਰ ਦੀ। ਅਸੀਂ ਇਹ ਆਪਾਂ ਮਸਾਲੇ ਆਪਾਂ ਤਿਆਰ ਕਰ ਲਏ ਆ।
ਇਹ ਮਸਾਲੇ ਤੁਹਾਡੇ ਸਾਹਮਣੇ ਕਿੰਨੇ? ਤਿੰਨ ਤੇ ਛੇ, ਸੱਤ ਮਸਾਲੇ ਪੈਣੇ ਸੀ।
ਜ਼ਿਆਦਾ ਨਹੀਂ ਮਸਾਲੇ ਵੀ ਜ਼ਿਆਦਾ ਨਹੀਂ ਯੂਜ਼ ਕੀ ਕਰਨਾ ਵਿੱਚ ਵਗੈਰਾ ਕੁਛ ਨਹੀਂ। ਤੇ ਆਹ ਥੋੜ੍ਹੀ ਜਿਹੀ ਨਾ ਸਰਸੋਂ ਲੈਣੀ ਆ ਇਹਦੇ ਵਿੱਚ, ਪੀਲੀ ਸਰੋਂ ਨਹੀਂ ਹੈਗੀ, ਦੂਜੀ ਕਾਲੀ ਸਰੋਂ ਲੈਣੀ ਹੈ। ਹਾਂਜੀ।
ਕਾਲੀ ਸਰੋਂ ਲੈਣੀ ਵਿੱਚ?
ਹਾਂ, ਕਾਲੀ ਸਰੋਂ ਲੈਣੀ, ਉਹ ਦਰਦਰੀ ਜਿਹੀ ਪੀਸ ਲੈਣੇ ਆ।
ਠੀਕ।
ਉਹ ਵੀ ਵਿਖਾ ਦਿੰਦੇ ਤੁਹਾਨੂੰ।
ਮਤਲਬ ਹੁਣ ਕੀ, ਥੋਮ ਆਪਾਂ ਛਿੱਲ ਲਿਆ, ਸਾਰਾ ਛਿੱਲ ਕੇ ਰੱਖਿਆ ਆ, ਮਸਾਲੇ ਆਪਣੇ ਸਾਰੇ ਰੈਡੀ ਆ, ਠੀਕ ਆ। ਤੁਹਾਨੂੰ ਸਾਰਿਆਂ ਨੂੰ ਦੱਸਤਾ ਵਾ, ਹਲਦੀ, ਚਿੱਟਾ ਲੂਣ, ਕਾਲਾ ਲੂਣ, ਕਸ਼ਮੀਰੀ ਮਿਰਚ, ਜਵੈਣ, ਆਮਚੂਰ ਪਾਊਡਰ, ਲਾਲ ਮਿਰਚ ਤੇ ਆਹ ਪਤਾ ਨਹੀਂ ਕੀ ਹੈ ਕਿ ਮੰਮੀ ਦੱਸਣ ਡਈ ਤੁਹਾਨੂੰ ਹੁਣੇ।
ਆਹ ਆਪਾਂ ਪੀਸ ਇਸ ਤਰ੍ਹਾਂ ਕਰ ਲਈ ਦਰਦਰੀ। ਆਹ ਸਰ੍ਹੋਂ ਦੇਸੀ ਆ ਆਪਣੀ। ਅੱਛਾ। ਇਹ ਪਾ ਲਈ ਆਪਾਂ, ਹਾਂ, ਦਰਦਰੀ ਜਿਹੀ ਨਾ ਪੀਸ ਲਈ ਆ, ਦੇਖ ਸਕਦੇ।
ਸਰ੍ਹੋਂ ਜਿਹੜੀ ਆਪਣੀ ਕਿਹੜੀ, ਕਾਲੀ?
ਹਾਂ, ਕਾਲੀ ਹੈ, ਪੀਲੀ ਵਾਲੀ ਸਰਸੋਂ ਨਹੀਂ, ਕਾਲੀ ਆ।
ਕਾਲੀ ਸਰ੍ਹੋਂ ਜਿਹੜੀ ਆਪਾਂ ਫੇਰ ਪੀਸ ਲਈ ਹੈ ਮਿਕਸੀ ਦੇ ਵਿੱਚ, ਮਾੜੀ ਦਰੜ ਫੜ ਜਿਹੀ ਕਰ ਲਈ ਹੈ, ਜ਼ਿਆਦਾ ਵੱਡਾ ਨਹੀਂ ਕੁਛ ਕੀਤਾ। ਤੇ ਇਹ ਵੀ ਆਪਾਂ ਰੱਖ ਲਈ ਆ। ਹੁਣ ਅੱਗੇ ਕੀ ਕਰਨਾ ਆਪਾਂ ਤੁਹਾਨੂੰ ਦੱਸਦੇ ਆ। ਸਾਰੇ ਮਸਾਲੇ ਆਪਣੇ ਰੈਡੀ ਆ। ਹੁਣ ਆਪਾਂ ਧਰਾਂਗੇ ਗੈਸ ਤੇ ਫਰਾਈ ਪੈਨ।
ਹਾਂ, ਤੇਲ ਕਰਦੇ ਆਂ ਗਰਮ, ਤੇਲ 'ਚ ਥੋੜ੍ਹਾ ਜਿਹਾ ਨਾ।
ਤੇਲ 'ਚ ਭੁੰਨਣਾ ਇਹਨੂੰ?
ਹਾਂ, ਥੋੜ੍ਹਾ ਭੁੰਨਾਂਗੇ 2-4 ਮਿੰਟ ਹੀ।
ਅੱਛਾ, ਜ਼ਿਆਦਾ ਚਿਰ ਨਹੀਂ?
2-4 ਮਿੰਟ, ਜ਼ਿਆਦਾ ਚਿਰ ਨਹੀਂ। ਜੇ ਨਹੀਂ ਭੁੰਨਣਾ ਤਾਂ ਵੀ ਆਪਾਂ ਪਾ ਸਕਦੇ ਇਸ ਤਰ੍ਹਾਂ ਵੀ। ਅੱਛਾ। 20-25 ਦਿਨ 'ਚ ਅਚਾਰ ਬਣੂਗਾ ਇਹ।
ਅੱਛਾ, ਅੱਛਾ।
20-25 ਦੇ ਇਹ ਆਪਾਂ ਭੁੰਨ ਲਾਂਗੇ ਨਾ ਇਸ ਤਰ੍ਹਾਂ, ਤੇ ਫਿਰ ਆਪਾਂ 2-4 ਦਿਨਾਂ 'ਚ ਖਾਣ ਵਾਲਾ ਬਣ ਜਾਏਗਾ।
ਅੱਛਾ, ਅੱਛਾ। ਮਤਲਬ ਭੁੰਨਿਆ ਛੇਤੀ ਬਣ ਜੂਗਾ, ਜੇ ਉਸ ਤਰ੍ਹਾਂ ਪਾਉਂਦੇ ਉਸ ਤਰ੍ਹਾਂ ਫਿਰ ਤੇ 20 ਦਿਨ ਲੱਗ।
ਆਪਾਂ ਇਸ ਤਰ੍ਹਾਂ ਪਾਵਾਂਗੇ ਕੱਚਾ, ਕੱਚਾ ਵੀ ਪਾ ਸਕਦੇ ਆਂ। ਇਹਨੂੰ ਧੁੱਪੇ ਰੱਖਣਾ, ਕਦੀ ਬਾਹਰ ਕੱਢਣਾ, ਕਦੀ ਧੁੱਪੇ ਰੱਖਣਾ, ਇਸ ਤਰ੍ਹਾਂ ਬਣਨਾ ਧੁੱਪ ਲੱਗਿਆ।
ਉਹ ਫਿਰ ਟਾਈਮ ਲੱਗਣਾ ਨਾ।
ਹਾਂ, ਇਹਦਾ ਫਿਰ ਇਸ ਤਰ੍ਹਾਂ।
ਇਹ ਛੇਤੀ ਬਣ ਜਾਂਦਾ ਅਚਾਰ ਵਿੱਚ। ਫਰਾਈ ਪੈਨ ਧਰਤਾ ਹੈ, ਗੈਸ ਚਲਾਤਾ ਹੈ। ਇਹ 'ਚ ਨੂੰ ਕੀ ਸਰ੍ਹੋਂ ਤੇਲ ਤੜਕਾ ਲਾਉਣਾ?
ਹਾਂ, ਸਰ੍ਹੋਂ ਤੇਲ ਪਾਇਆ।
ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਆਪਣਾ ਘਰ ਦਾ ਆਪਦਾ ਹੈ, ਬਜ਼ਾਰੀ ਬਜ਼ੂਰੀ ਚੀਜ਼ ਅਸੀਂ ਕੋਈ ਯੂਜ਼ ਨਹੀਂ ਕਰਦੇ, ਸਾਰਾ ਕੁਝ ਆਪਣਾ ਸਾਡੇ ਘਰ ਦਾ ਹੀ ਆ।
ਤੇਲ ਪਾਇਆ।
ਦੋ ਤਿੰਨ ਕੜਛੀਆਂ ਤੇਲ ਦੀਆਂ ਪਾਈਆਂ ਆਪਾਂ, ਤਿੰਨ ਜਾਂ ਦੋ ਢਾਈ ਕੜਛੀਆਂ ਲਾ ਲਓ।
ਹਾਂ, ਦੋ ਕੜਛੀਆਂ।
ਤੇ ਹੁਣ ਤੇਲ ਨੂੰ ਚੰਗੀ ਤਰ੍ਹਾਂ ਸੜਿਆ ਵੀ ਸੜਨ ਵਾਲਾ?
ਚੰਗੀ ਤਰ੍ਹਾਂ ਨੂੰ ਨਾ ਨਹੀਂ ਸੜਨ ਵਾਲਾ, ਇਹ ਚੰਗੀ ਤਰ੍ਹਾਂ ਜਦ ਧੂੰਆਂ ਥੋੜ੍ਹਾ ਜਿਹਾ ਹੋ ਜਾਏ,
ਧੂੰਆਂ ਨਿਕਲਣ ਲੱਗ ਪਏ, ਫੇਰ ਆਪਾਂ ਕਰਨਾ। ਮਤਲਬ 2-3 ਮਿੰਟ ਲੱਗਣੇ ਹੁਣ ਸੜਨ ਤੇ, ਤੇ ਫੇਰ ਤੁਹਾਨੂੰ ਸਾਰਾ ਦਿਖਾਉਂਦੇ ਕਿ ਕੀ ਹੁੰਦਾ। ਬਾਕੀ ਸਾਰਾ ਸਮਾਨ ਆਪਣਾ ਮਸਾਲਾ ਰੈਡੀ ਆ, ਤੇਲ ਵੀ ਰੈਡੀ ਆ, ਬਸ ਹੁਣ।
ਹੋ ਗਿਆ ਬਸ, ਕੜੱਤਣ ਨਿਕਲ ਗਈ ਇਹਦੀ।
ਤੇਲ ਆਪਣਾ ਜਿਹੜਾ ਬਿਲਕੁਲ ਸੜ ਗਿਆ, ਕੜੱਤਣ ਨਿਕਲ ਗਈ, ਦੇਖ ਲਓ ਤੁਸੀਂ, ਧੂੰਆਂ ਤੁਸੀਂ ਵੇਖਣ ਡਏ ਜੇ, ਤੇ ਸਮੈਲ ਵੀ ਐਂ ਆਉਣ ਡਈ, ਤੇਲ ਮਤਲਬ ਐਂ ਸੜ ਗਿਆ ਆਪਣਾ। ਹੁਣ ਥੋੜ੍ਹਾ ਜਿਹਾ ਇਹਨੂੰ ਠੰਡਾ ਕਰਾਂਗੇ ਮਾੜਾ ਜਿਹਾ ਤੇ ਫੇਰ ਆਪਾਂ ਸਮਾਨ
ਇੱਕ ਤਾਂ ਇੰਨੇ ਗਰਮ ਚ ਪਾਤਾ ਨਾ ਤੇ ਜਿਹੜਾ ਝੱਟ ਇਹਨੇ ਨਾ ਸੜ ਜਾਣਾ ਵਾ।
ਸੜ ਜਾਣਾ।
ਤੇ ਉਹ ਤਾਂ
ਹੌਲੀ ਹੌਲੀ ਸੁੱਟਣਾ ਵੀ ਜਿਹੜਾ ਠੰਡੇ ਮਾੜਾ ਜਿਹਾ ਭੁੰਨਣ ਜੋਗਾ।
ਠੰਡਾ ਹੋ ਗਿਆ।
ਠੀਕ।
ਹੁਣ ਆਪਾਂ ਨਾ ਸਾਰਾ ਜਿਹੜਾ ਲਸਣ ਆ, ਵਿੱਚ ਆਪਾਂ ਪਾ ਦੇਣਾ। ਦੇਖੋ ਨਾ, 2-3 ਮਿੰਟ ਭੁੰਨਣਾ ਇਹਨੂੰ, 2-3 ਮਿੰਟ।
2 ਤੋਂ 3 ਮਿੰਟ ਭੁੰਨਣਾ ਇਹਨੂੰ, ਜ਼ਿਆਦਾ ਚਿਰ ਅੱਛਾ।
ਨਹੀਂ ਕਰਨਾ। ਨਾ, ਨਾ।
ਬਸ ਮਾੜਾ ਮਾੜਾ ਭੁੰਨਣਾ ਹੀ ਆਗੇ।
ਬਸ ਇਸ ਤਰ੍ਹਾਂ।
ਤੇਲ ਤੁਸੀਂ ਇੰਨਾ ਕੁ ਪਾਉਣਾ ਜਿਹੜਾ ਆਪਣੇ ਆੜੇ ਆ ਲਸਣ ਆ ਡੁੱਬ ਜੇ। ਇਹ ਨਹੀਂ ਵੀ ਕੜਾਹੀ ਫੁੱਲ ਹੀ ਭਰ ਲੈਣੀ ਆ, ਇੰਨੀ ਕੁ ਭਰਨੀ ਜਿਹੜਾ ਡੁੱਬਿਆ ਰਵੇ ਮਾੜਾ ਮਾੜਾ। ਤੇ ਇਹਨੂੰ ਇਸ ਤਰ੍ਹਾਂ ਹਿਲਾਈ ਜਾਣਾ ਹੌਲੀ ਹੌਲੀ, ਜਿਹੜਾ ਇਹ ਸੜੇ ਨਾ ਇਹ। ਇਹਨੂੰ ਵੱਧ ਤੋਂ ਵੱਧ 2 ਤੋਂ 4 ਮਿੰਟ ਆਪਾਂ ਇਸ ਤਰ੍ਹਾਂ ਕਰਨਾ।
ਬਸ 2-3 ਮਿੰਟ ਹੀ ਬਸ।
ਤੇ ਫਿਰ ਤੁਹਾਨੂੰ ਦੱਸਦੇ ਹਾਂ ਬਾਅਦ ਚ ਕੀ ਕਰਨਾ।
ਬੰਦ ਤੇ ਦੇਖ ਸਕਦੇ ਜੀ।
ਹੈਂ?
ਤੇ ਗੈਸ ਕਰਤਾ ਆਪਾਂ ਬੰਦ। ਹੁਣ 2-3 ਮਿੰਟ ਆਪਾਂ ਭੁੰਨ ਲਿਆ ਵੀ ਹੈ ਨਾ, ਇਸ ਤਰ੍ਹਾਂ ਚਾਹੀਦਾ ਕੂਲਾ ਵਾ ਜਾਂ ਲਾਲ ਨਹੀਂ ਕਰਨਾ।
ਅੱਛਾ।
ਆਹ ਜਿੰਨੇ ਸਾਰੇ ਮਸਾਲੇ ਤੁਹਾਨੂੰ ਦੱਸੇ ਪਹਿਲਾਂ ਹੀ,
ਉਹ ਸਾਰੇ ਵਿੱਚ ਪਾ ਦੇਣੇ ਹੁਣ।
ਆਹ ਸਰ੍ਹੋਂ ਵੇਖ ਲਓ।
ਆਹ ਸਰ੍ਹੋਂ ਆਪਾਂ ਜਿਹੜੀ ਕੁੱਟੀ ਸੀ ਨਾ ਸਰ੍ਹੋਂ, ਉਹ ਪਾ ਤੀ ਵਿੱਚ ਆਪਾਂ।
ਮੰਮੀ, ਉੱਚੀ ਬੋਲਿਆ ਕਰ, ਡੱਕੀ ਡਰ ਆਉਂਦਾ ਈ।
ਸਰ੍ਹੋਂ ਜਿਹੜੀ ਮੈਂ ਕੁੱਟੀ ਸੀ, ਉਹ ਪਾ ਤੀ ਹੈ। ਆਹ ਸਾਰੇ ਮਸਾਲੇ ਆਪਾਂ ਇੱਕੇ ਰਾਂ ਦੱਸੇ ਸਾਰੇ, ਇਹ ਸਾਰੇ ਆਪਾਂ ਇੱਕੇ ਰਾਂ ਹੀ ਇਸ ਤਰ੍ਹਾਂ ਸਾਰੇ।
ਸਾਰੇ ਪਾ ਦੇਣੇ ਆ। ਕੋਈ ਵਾਰੀ ਵਾਰੀ ਨਹੀਂ ਪਾਉਣਾ, ਇੱਕੇ ਵਾਰ ਸਾਰੇ ਕਰਕੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੁਣ।
ਹਾਂ, ਬਸ।
ਤੂੰ ਤਾਂ ਡਰ ਡਰ ਕੇ ਬੋਲਦੀ ਕਿ ਆਪਣੇ ਘਰ ਆ, ਕੋਈ ਨਹੀਂ, ਆਪਣੇ ਵਲੌਗ ਆ, ਕੋਈ ਗੱਲ ਨਹੀਂ, ਆਪਣੇ ਬੰਦੇ ਵੇਂਹਦੇ ਸਾਰੇ।
ਬਸ। ਆਹ ਵੇਖੋ ਇਸ ਤਰ੍ਹਾਂ ਸਾਰਾ ਮਿਕਸ, ਹਾਂ।
ਸਾਰਾ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਇਹਨੂੰ।
ਮਿਕਸ ਕਰ ਦੇਣਾ, ਹਾਂ।
ਬਸ ਜੀ, ਅਚਾਰ ਆਪਣਾ ਜਿਹੜਾ ਬਣ ਕੇ ਆ, ਉਹ ਰੈਡੀ ਆ।
ਹਾਂ, ਬਸ।
ਹੁਣ ਕਿੰਨੇ ਦਿਨ ਲੱਗਣਗੇ ਇਹਨੂੰ ਬਣਨ ਤੇ?
ਬਸ 2-4 ਦਿਨ, ਜੇ ਕੱਚਾ ਪਾਈਏ 20-25 ਦਿਨ ਲੱਗ ਜਾਂਦੇ ਆ।
ਕੱਚਾ ਪਾਉਣ ਤੇ 20 ਤੋਂ 25 ਦਿਨ, ਇਸ ਤਰ੍ਹਾਂ ਭੁੰਨ ਕੇ ਪਾਓਗੇ ਤੇ ਤੀਜੇ ਚੌਥੇ ਦਿਨ ਖਾਣ ਵਾਲਾ ਹੋ ਜਾਣਾ ਤੇ ਇੰਨਾ ਕੁ ਟੇਸਟੀ ਹੋਣਾ ਨਾ ਇਹ।
ਬਸ।
ਕਿ ਗੱਲਾਂ ਹੀ ਛੱਡ ਦਿਓ ਤੁਸੀਂ ਨਾ, ਰੋਟੀਆਂ ਦੇ ਨਾਲ ਖਾਈ ਜਾਣਾ।
ਗਰਮ ਗਰਮ ਨਹੀਂ ਡੱਬੇ 'ਚ ਪਾਉਣਾ, ਜਦੋਂ ਠੰਡਾ ਹੋ ਗਿਆ ਨਾ, ਉਦੋਂ, ਬਿਲਕੁਲ ਠੰਡਾ ਹੋ ਗਿਆ, ਉਦੋਂ ਪਾਉਣਾ।
ਅੱਛਾ।
ਤੇ ਤੇਲ ਵੀ ਇੰਨਾ ਕੁ ਪਾਉਣਾ ਜਿਹੜਾ ਆਪਣਾ ਜਿਹੜਾ ਲਸਣ ਹੈ ਨਾ, ਉਹ ਡੁੱਬ ਜੇ।
ਡੁੱਬ ਜੇ।
ਹਾਂ, ਵਿੱਚ ਡੁੱਬ।
ਜ਼ਿਆਦਾ ਵੀ ਨਹੀਂ ਪਾਉਣਾ ਤੇ ਘੱਟ ਵੀ ਨਹੀਂ ਪਾਉਣਾ।
ਘੱਟ ਵੀ ਨਹੀਂ ਪਾਉਣਾ।
ਇਹ ਨਹੀਂ ਵੀ ਲਸਣ ਸੁੱਕਾ ਰਹਿ ਜੇ।
ਸੁੱਕਾ ਰਹਿ ਜੇ।
ਇਹ ਵੀ ਨਹੀਂ ਆ ਵੀ ਲਸਣ ਡੁੱਬ ਹੀ ਜਾਵੇ।
ਬਸ, ਹਾਂ।
ਮਾੜਾ ਮਾੜਾ ਤੇਲ ਰੱਖਣਾ।
ਮਾੜਾ ਮਾੜਾ ਤੇਲ ਉੱਤੇ ਆਪੇ ਆ ਜਾਣਾ, ਜਦੋਂ ਥੱਲੇ ਥੋਮ ਲਸਣ ਬਹਿ ਗਿਆ, ਉੱਤੇ ਤੇਲ ਆ ਜਾਣਾ।
ਠੀਕ।
ਹਾਂ, ਚਲੋ, ਆਪਾਂ ਠੰਡਾ ਹੁੰਦੇ ਆ, ਫੇਰ ਆਪਾਂ
ਠੰਡਾ ਹੋਣ ਦਿਓ ਇਹਨੂੰ ਤੇ ਫੇਰ ਆਪਾਂ ਡੱਬੇ ਪਾ ਕੇ।
ਹਾਂ, ਬਸ।
ਬਿਲਕੁਲ ਅਚਾਰ ਜਿਹੜਾ ਆਪਣਾ ਬਣ ਕੇ ਰੈਡੀ ਆ। ਤੁਹਾਨੂੰ ਕਿੱਦਾਂ
ਸਰਦੀ ਦੇ ਮੌਸਮ ਵਿੱਚ ਨਾਲ ਖਾਓ ਅਚਾਰ, ਨਾਲ ਅੰਬ ਦਾ ਅਚਾਰ, ਨਾਲ ਥੋਮ ਦਾ ਅਚਾਰ, ਨਾਲ ਮਰੇ ਨਹੀਂ ਖਿੱਚ ਲਈ ਮੁੜ ਕੇ।
ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਆ ਤੇ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਅੱਜ ਦੀ ਰੈਸਪੀ, ਕਮੈਂਟ ਕਰਕੇ ਜਰੂਰ ਦੱਸਿਓ। ਫੇਰ ਮਿਲਦੇ ਹਾਂ ਕਿ ਨਵੀਂ ਰੈਸਪੀ ਤੇ ਨਵੀਂ ਤਕਨੀਕ ਦੇ ਨਾਲ ਨਵੀਂ, ਠੀਕ ਹੈ ਮੰਮੀ? ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ। ਮਿਲਦੇ ਹਾਂ ਫੇਰ ਕਿ ਨਵੇਂ ਵਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।